ਸਾਰਿਆਂ ਨੂੰ। ਅੱਗੇ ਜਿੱਦਾਂ ਕਿ ਕਰਵਾ ਚੌਥ ਆ ਰਿਹਾ ਹੈ ਤੇ ਮੈਰਿਜ ਫੰਕਸ਼ਨ ਕਾਫੀ ਇਸ ਵਾਰ ਹੈਗੇ ਨੇ ਤੇ ਫੁੱਲ ਵੈਰਾਈਟੀ ਆਪਣੇ ਕੋਲ ਅਪਡੇਟ ਹੋ ਚੁੱਕੀ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਭੈਣ ਭਰਾਵਾਂ ਨੇ ਕੱਪੜੇ ਖਰੀਦਣੇ ਹੁੰਦੇ ਫੈਂਸੀ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਹੜੀ ਸ਼ਾਪ ਤੋਂ ਮਿਲਦੇ ਆ। ਤੇ ਆਪਣੇ ਕੋਲ ਆ ਚੁੱਕੇ ਨੇ fancy suit, ਦੇਖ ਸਕਦੇ ਤੁਸੀਂ। ਇਹ ਪਲਾਜ਼ੋ ਜਿਹੜਾ ਅੱਜ ਕੱਲ੍ਹ ਚੱਲਦਾ ਹੈ, ਦੇਖ ਸਕਦੇ, ਕਢਾਈ ਫਿਨਿਸ਼ਿੰਗ ਦੇਖ ਸਕਦੇ ਤੁਸੀਂ। ਪ੍ਰਾਈਸ ਬੜਾ ਜੈਨੂਅਨ ਹੈ ਤੇ ਸ਼ਾਪ ਤੇ ਜਰੂਰ ਵਿਜ਼ਿਟ ਕਰੋ। ਤੇ ਇਹ ਆਪਣੇ ਕੋਲ ਜਾਰਜਟ ਦੇ ਵਿੱਚ ਆ, ਇਹ ਵੀ ਪਲਾਜ਼ੋ ਵਾਲਾ ਸੂਟ ਆ, ਬਹੁਤ ਪਿਆਰਾ ਸੂਟ ਆ, ਅੱਜ ਕੱਲ੍ਹ ਲੇਟੈਸਟ ਚੱਲਦਾ ਪਿਆ ਪਾਕਿਸਤਾਨੀ ਸੂਟ। ਔਰ ਇਹ ਦੇਖੋ, ਵਿਚਿੱਤਰਾ ਸਿਲਕ ਕੱਪੜਾ ਆਏਗਾ, ਕੱਟ ਵਿੱਚ ਸਟਾਈਲ ਹੈਗਾ ਜੇ, ਨਾਲ ਇਹਦੇ ਬਹੁਤ ਸੋਹਣੀ ਹੈਂਡ ਵਰਕ ਦਾ ਕੰਮ ਆ ਤੇ ਬਹੁਤ ਵਧੀਆ ਸੂਟ ਹੈ ਤੇ ਸ਼ਾਪ ਤੇ ਜਰੂਰ ਵਿਜ਼ਿਟ ਕਰੋ। ਵੈਰਾਈਟੀ ਆਪਣੇ ਕੋਲ ਅਪਡੇਟ ਹੋ ਚੁੱਕੀ ਆ। ਇਹ ਦੇਖੋ, ਇਹ ਵੀ ਬਹੁਤ ਪਿਆਰਾ ਪੀਸ ਹੈ ਮਜੈਂਟਾ ਕਲਰ ਦੇ ਵਿੱਚ, ਜਿਨ੍ਹਾਂ ਦੇ ਅੱਗੇ ਮੈਰਿਜ ਫੰਕਸ਼ਨ ਆ, ਜਿੱਦਾਂ ਕਰਵਾ ਚੌਥ ਆ ਰਿਹਾ ਹੈ ਤੇ ਫੁੱਲ ਵੈਰਾਈਟੀ ਆ ਚੁੱਕੀ ਹੈ ਆਪਣੇ ਕੋਲ। ਤੇ ਵੈਰਾਈਟੀ ਇੱਕ ਵਾਰੀ ਨਿਗਾਹ ਕਰਾਉਂਦੇ ਆ, ਕਾਫੀ ਸਟਾਕ ਆਪਣੇ ਕੋਲ ਆ ਚੁੱਕਿਆ ਹੈ। ਤੇ ਇਹ ਦੇਖੋ ਸੂਟ, ਕਲਰ ਕੰਬੀਨੇਸ਼ਨ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ, ਡਾਰਕ, ਲਾਈਟ, ਮੈਟੈਲਿਕ ਚਾਰਟ, ਹਰ ਇੱਕ ਤਰ੍ਹਾਂ ਦੇ। ਇਸ ਤੋਂ ਇਲਾਵਾ ਆਪਣੇ ਕੋਲ ਕੈਟਲੌਗ ਵਾਲੇ ਹਿੱਟ ਆਪਣੇ ਕੋਲ ਡਿਜ਼ਾਈਨ ਹੈਗੇ ਆ, ਕੈਟਲੌਗ ਵਾਲੇ ਡਿਜ਼ਾਈਨ। ਇਹ ਦੇਖੋ, ਇਹ ਮਸਲੀਨ ਦੇ ਵਿੱਚ ਆਣਗੇ, ਪ੍ਰਿੰਟ ਦੁਪੱਟੇ ਆਣਗੇ, ਬੜੇ ਪਿਆਰੇ ਸੂਟ ਹੈਗੇ ਨੇ, ਬਹੁਤ ਪਿਆਰੇ ਸੂਟ ਹੈ। ਤੇ ਇਸ ਤੋਂ ਇਲਾਵਾ ਆਪਣੇ ਕੋਲ ਇਹ ਵੀ ਪਾਕਿਸਤਾਨੀ ਸੂਟ ਜਿਹੜੇ ਚੱਲਦੇ ਨੇ ਪੈਂਟ ਪਲਾਜ਼ੋ ਦੇ ਨਾਲ, ਬਹੁਤ ਪਿਆਰੇ ਸੂਟ ਹੈਗੇ ਨੇ। ਤੇ ਇੱਕ ਵਾਰੀ ਜਰੂਰ ਵਿਜ਼ਿਟ ਕਰੋ ਮਹਾਜਨ ਗਾਰਮੈਂਟ, ਸ਼ਿਮਲਾ ਮਾਰਕੀਟ, ਪੁਤਲੀਘਰ, ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।